ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਕਿਸ ਕਿਸ ਕਾਰਨ ਕਰਕੇ ਲਗਾਇਆ ਗਿਆ ਹੈ ਜੀ ਤੇ ਇਹਨਾਂ ਦਾ ਆਪਣਾ ਕੀ ਵਿਚਾਰ ਹਨ ਇਸ ਬਾਰੇ ਵੀ ਅ, ਕੀ ਮੰਗ ਹੈ ਇਹਨਾਂ ਦੀ ਜੀ? ਹਾਂਜੀ ਸਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ, ਜ਼ਿਲ੍ਹਾ ਆਗੂ ਸੁਖਦੀਪ ਸਿੰਘ ਘਗਿਆਣਾ। ਇਹ ਜੀ ਚੌਂਕੀ ਇੰਚਾਰਜ ਦਾ ਰਵੱਈਆ ਬਹੁਤ ਘਟੀਆ ਤੇ ਬਹੁਤ ਮਾੜਾ। ਜੇ ਇਹਦੀਆਂ ਤੁਹਾਨੂੰ ਸਾਰੀ ਬੈਕਗ੍ਰਾਉਂਡ ਦੱਸੀਏ ਨਾ, ਪਿੰਡ ਦਾ ਸੈਦੇ ਕਾ। ਪਹਿਲਾਂ ਇਹ ਚੌਂਕੀ 'ਚ ਸਾਦਕ ਵੀ ਰਹਿ ਕੇ ਆਇਆ, ਫਿਰ ਇਹ ਸ- ਸਿਟੀ ਕੋ ਫਰੀਦਕੋਟ ਵੀ ਰਹਿ ਕੇ ਆਇਆ। ਹੁਣ ਇੱਥੋਂ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਲਈ ਜਾਂਦਾ ਇਹ, ਵੀ ਜਿਹਦਾ ਚਾਰ ਪੰਜ ਹਜ਼ਾਰ ਰੁਪਈਆ ਦੇ ਤਾਂ ਕੋਈ ਚਲਾਨ ਨਹੀਂ ਤੇ ਨਹੀਂ ਇਹ ਚਲਾਨ ਆ। ਰਾਤ ਸਾਡਾ ਮੋਟਰਸਾਈਕਲ ਇਹਨੇ ਇੱਕ ਬਾਉਂਡ ਕੀਤਾ ਇੱਥੇ। ਇਹਨਾਂ ਨੇ ਆਖਿਆ ਵੀ ਸਾਡਾ ਕੋਈ ਅਧਿਕਾਰ ਨਹੀਂਗਾ, ਨਾਲ ਦੀ ਨਾਲ ਇਹਨੂੰ ਮੋਟਰਸਾਈਕਲ ਨੂੰ ਬਾਉਂਡ ਕਰ ਦਿਓ ਤੇ ਕਾਗਜ਼ ਨਹੀਂ ਕੀ ਵੀ ਆਪਾਂ ਨੂੰ ਕੋਈ ਵੀ ਆਪਾਂ ਨੂੰ ਪਤਾ, ਆਪਾਂ ਇਹਨੂੰ ਕਹਿ ਸਕਦੇ ਵੀ ਟਾਈਮ ਦੇ ਪਿੰਡ ਬਰਗਾੜੀ ਦਾ ਉਹ, ਇਹ ਬਰਗਾੜੀ ਚੌਂਕੀ ਬਰਗਾੜੀ ਦੀ ਆ। ਇਹਦਾ ਫਰਜ਼ ਨਹੀਂ ਬਣਦਾ ਵੀ ਮੈਂ ਇਹਨੂੰ ਦਸ ਮਿੰਟ ਜਾਂ ਵੀਹ ਮਿੰਟ ਘੰਟਾ ਦੇਵਾਂ। ਜੇ ਇੱਕ ਘੰਟਾ ਦੇ, ਘੰਟੇ ਚ ਕਾਗਜ਼, ਵੀਹ ਮਿੰਟਾਂ ਤੇ ਚੌਂਕੀ ਇੰਚਾਰਜ ਪਾਣੀ ਨਹੀਂ ਪੀ ਸਕਦਾ ਬੋਤਲ ਚੋਂ ਚੱਕ ਕੇ। ਇਹ ਆਂਹਦਾ ਮੈਨੂੰ ਵੀਹ ਮਿੰਟਾਂ ਸਾਰੇ ਕਾਗਜ਼ ਹਾਜ਼ਰ ਕਰ ਦਿਓ। ਇਹਨਾਂ ਦੀ ਜਿਹੜੀ ਗੱਡੀ ਆ ਹੂਟਰਾਂ ਵਾਲੀ, ਉਹਦਾ ਨੰਬਰ ਪਲੇਟ ਹੈ ਨਹੀਂ। ਇਹ ਆਂਹਦਾ ਸਰਕਾਰੀ, ਸਾਨੂੰ ਕੀ ਪਤਾ ਕਿੱਥੋਂ ਚੋਰੀ ਦੀ ਲੈ ਕੇ ਆਇਆ ਇਹ। ਇਹ ਬੰਦਾ ਹੀ ਇਹ ਵਜ੍ਹਾ ਜਿੱਥੋਂ ਵੀ ਆਉਂਦਾ ਇਹ ਕਲੇਸ਼ ਪਾ ਕੇ ਹੀ ਆਉਂਦਾ ਆ। ਕੱਲ ਪਰਸੋਂ ਇਹ ਬਾਈ ਦਾ ਇਹ ਬਾਈ ਦਾ ਮੋਟਰਸਾਈਕਲ ਸੀਗਾ, ਚਾਰ ਹਜ਼ਾਰ ਰੁਪਈਏ ਦੀ ਮੰਗ ਕੀਤੀ ਆ ਤੇ ਹਾਰ ਕੇ ਨੇ ਚੌਂਕੀ ਲਾਤਾ ਜੇ ਚਾਰ ਹਜ਼ਾਰ ਰੁਪਈਆ ਨਹੀਂ ਦਿੱਤਾ ਤਾਂ। ਇਹ ਐਡਾ ਕਰਪਟ ਬੰਦਾ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਈਆ ਬਣਾਉਂਦਾ ਇੱਕ ਬੰਦੇ ਤੋਂ।
ਹੁਣ ਜੇ ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਹੋ ਤਾਂ ਕੀ ਕਹਿ ਰਹੇ ਆ ਇਹ?
ਇਹਦਾ ਰਵੱਈਆ ਐਡਾ ਘਟੀਆ ਤੇ ਐਡਾ ਮਾੜਾ, ਛੱਡ ਗੱਲ ਦੇ। ਮੈਂ ਕਹਿੰਦਾ ਵੀ ਐਡਾ ਰਵੱਈਆ ਮਾੜਾ ਕਿਤੇ ਹੋਂਗੜੀਏ ਦਾ ਨਹੀਂ ਹੁੰਦਾ ਜਿੱਡਾ ਇਹ ਚੌਂਕੀ ਇੰਚਾਰਜ ਬਣਾਈ ਬੈਠਾ, ਕਿਉਂਕਿ ਪਹਿਲਾਂ ਇਹਨੂੰ ਹੰਕਾਰ ਆ ਆਪਦੀ ਫੀਤੀਆਂ ਦਾ। ਪਹਿਲਾਂ ਕਾਂਗਰਸ ਨਾਲ ਚੱਲਦਾ ਰਿਹਾ ਕਿੱਕੀ ਢਿੱਲੋਂ ਨਾਲ, ਹੁਣ ਮੋਲਕ ਜੈਤੋ ਦਾ ਇਹ ਪਿੱਠੂ ਬਣਿਆ ਮੈਂ ਟੋਟ ਆ ਉਹਦਾ, ਹੁਣ ਉਹਨੂੰ ਇਹ ਉਗਰਾਹੀ ਕਰਕੇ ਦਿੰਦਾ, ਸਾਡੇ ਕਿਸਾਨਾਂ ਨੂੰ ਇੰਨਾ ਕੁ ਤੰਗ ਕਰਦਾ। ਮੈਂ ਨਾ ਵੀ ਐਡਾ ਭ੍ਰਿਸ਼ਟ ਬੰਦਾ ਹੀ ਨਹੀਂ ਜਿੱਡਾ ਭ੍ਰਿਸ਼ਟ ਇਹ ਆ।
ਲੋਕਲ ਬੰਦੇ ਨੂੰ ਲੰਘਣ ਨਹੀਂ ਦੇ ਰਿਹਾਗਾ।
ਠੀਕ ਹੈ ਜੀ, ਧੰਨਵਾਦ ਜੀ। ਹਾਂਜੀ, ਹੁਣ ਆਪਾਂ ਗੱਲਬਾਤ ਕਰਦੇ ਹਾਂ ਜੀ ਬਰਗਾੜੀ ਦੇ ਕਿਸਾਨ ਮੋਰਚਾ ਦੇ ਪ੍ਰਧਾਨ ਜੀ ਨਾਲ ਹੀ, ਅੰਮ੍ਰਿਤਪਾਲ ਸਿੰਘ ਜੀ ਨਾਲ।
ਮੈਂ ਬਗਰ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਹਾਂਜੀ ਸਰ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਜੀ?
ਮੈਂ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਪ੍ਰਧਾਨ ਬਰਗਾੜੀ ਇਕਾਈ ਦਾ। ਰਾਤ ਮੈਨੂੰ ਵੀ ਇਹਨਾਂ ਨੇ ਘੇਰਿਆ। ਇੱਕ ਇਹਨਾਂ ਦਾ ਮੰਨ ਲਓ ਚੌਂਕੀ ਪੁਲਿਸ ਹੈਗਾ ਇੰਚਾਰਜ, ਮੈਨੂੰ ਤਾਂ ਵੀ ਤੇਰੇ ਕਾਗਜ਼ ਪੱਤਰ। ਮੈਂ ਕਿਹਾ ਵੀ ਮੈਂ ਯੂਨੀਅਨ ਦਾ ਪ੍ਰਧਾਨ ਆ, ਫੇਰ ਕੀ ਹੋਇਆ ਦਾ। ਮੈਂ ਚਾਬੀ ਉਸ ਵਕਤ ਗੱਡੀ ਤੇ ਛੱਡਤੀ। ਮੈਂ ਕਿਹਾ ਜੇ ਸਾਡੇ 'ਚ ਦਮ ਹੈ ਤਾਂ ਅਸੀਂ ਲੈ ਜਾਵਾਂਗੇ। ਮੁੜ ਕੇ ਜਦੋਂ ਚੌਂਕੀ ਇੰਚਾਰਜ ਬਾਹਰ ਨਿਕਲ ਆਇਆ, ਉਹਦਾ ਮੁੰਸ਼ੀ ਨੂੰ, ਯਾਰ ਇਹ ਤੂੰ ਕੀ ਕੀਤਾ? ਮੈਂ ਚਾਬੀ ਛੱਡਤੀ। ਮੈਂ ਕਿਹਾ ਯਾਰ ਤੂੰ ਲੈ ਜਾ, ਵੀ ਅਸੀਂ ਬਾਅਦ ਤੜਕੇ ਲੈ ਜਾਵਾਂਗੇ ਆਪੇ। ਮੈਂ ਕਿਹਾ ਤੂੰ ਘਰੇ ਛੱਡ ਕੇ ਆਵੇਂਗਾ। ਪਰ ਨਹੀਂ, ਉਹ ਚੀਜ਼ਾਂ ਨਹੀਂ ਸੁ- ਸੁਧਰ ਕਰਦਾ। ਮੈਂ ਪਹਿਲਾਂ ਵੀ ਉਹਨੂੰ ਇੱਕ ਦੋ ਵਾਰੀ ਕਿਹਾ, ਮੈਂ ਕਿਹਾ ਤੂੰ ਬਾਜ ਆ ਜਾ ਇਹ ਚੀਜ਼ਾਂ ਤੋਂ, ਵੀ ਤੂੰ ਨਾ ਲੋਕਾਂ ਨੂੰ ਸਾਡੇ ਨੂੰ ਪਰੇਸ਼ਾਨ ਕਾਹਤੋਂ ਕਰ ਰਿਹਾ? ਪਰ ਉਹ ਚੀਜ਼ ਤੇ ਨਹੀਂ ਬਾਜ ਆਇਆ। ਮੈਂ ਕਿਹਾ ਤੇਰਾ ਇਹਨੂੰ ਇਹਨੂੰ ਕਿਹਾ ਸੀ, ਜਦੋਂ ਵੀ ਤੇਰਾ ਸਾਡੇ ਨਾਲ ਹੱਥ ਜੁੜੇ ਤਾਂ ਤੇਰੇ ਅਸੀਂ ਨੱਕ ਨਾਲ ਜੀਭ ਲਵਾਵਾਂਗੇ, ਪਰ ਅੱਜ ਅਸੀਂ ਇਹਦੀ ਨੱਕ ਨਾਲ ਜੀਭ ਲਵਾ ਕੇ ਜਾਵਾਂਗੇ। ਫੇਰ ਆ ਇਹ ਲੁੱਟ ਰਿਹਾ ਤੇ ਜਿਹੜੇ ਚਿੱਟੇ ਵਾਲੇ ਸ਼ਰੇਆਮ ਚਿੱਟਾ ਵੇਚੀ ਜਾਂਦੇ ਆ, ਕਿਉਂਕਿ ਉਹ ਇਹਨੂੰ ਹਫਤਾ ਦਿੰਦੇ ਆ, ਉਹਨਾਂ ਨੂੰ ਇਹ ਕੁਝ ਨਹੀਂ ਕਹਿ ਰਿਹਾ। ਜਿਹੜਾ ਆਮ ਲੋਕ ਆ, ਉਹ ਕੋਈ ਵੀ ਜਾਤੀ ਦਾ, ਕੋਈ ਮਜ਼੍ਹਬੀ ਸਿੱਖ ਆ ਜਾਂ ਬੌਰੀਆ ਸਿੱਖ ਆ, ਕੋਈ ਵੀ ਜਾਤੀ ਦਾ, ਉਹਨਾਂ ਨੂੰ ਲੁੱਟ ਰਿਹਾ, ਕਿਉਂਕਿ ਉਹ ਆਮ ਦਿਹਾੜੀਦਾਰ ਬੰਦੇ ਆ। ਉਹ ਖੇਤਾਂ ਵਾਲੇ ਕੀ ਕਰਨਗੇ? ਇਹਨਾਂ ਨੂੰ ਕੱਲ ਮੇਰੇ ਨਾਲ ਖੁਦ ਨਾਲ ਹੋਈ ਆ, ਆਂਹਦਾ ਵੀਹ ਮਿੰਟ ਤੇ ਕਾਗਜ਼ ਲਿਆ ਕੇ ਦੇ ਦਿਓ।
ਵੀਹ ਮਿੰਟਾਂ 'ਚ ਤਾਂ ਬੰਦਾ ਕਿੱਥੋਂ ਕੀ ਕਰੂਗਾ? ਤੇ ਬੰਦਾ ਜਿਹੜੇ ਤੋਂ ਮੋਟਰਸਾਈਕਲ ਲਿਆ, ਉਹ ਬਾਹਰ ਦਾ ਮ- ਮੋਟਰਸਾਈਕਲ ਜਿੱਥੋਂ ਲਿਆ ਉਹਨੇ ਵੀਹ ਮਿੰਟਾਂ 'ਚ ਨਹੀਂ ਲਿਆ, ਆਂਦਾ ਮੈਂ ਫੋਨ ਕਰੂੰਗਾ।
ਠੀਕ ਹੈ, ਹੁਣ ਤੁਹਾਡਾ ਅਗਲਾ ਕਦਮ ਕੀ ਹੋਊਗਾ ਇਸ ਬਾਰੇ ਜੀ?
ਅੱਗਾ ਜਾ ਜ਼ਿਲ੍ਹੇ ਨਾਲ ਅਸੀਂ
ਅਗਲਾ ਕਦਮ ਆ ਸਾਡਾ ਵੀ ਜ਼ਿਲ੍ਹੇ ਨਾਲ ਕਰਕੇ, ਮੰਨ ਲਓ ਜ਼ਿਲ੍ਹੇ ਨਾਲ ਕਰਕੇ, ਜਿਵੇਂ ਵੀ ਸਾਨੂੰ ਜ਼ਿਲ੍ਹਾ ਕਹੂਗਾ ਉਵੇਂ ਕਰਾਂਗੇ। ਇਹਦੇ ਹੁਣ ਅਸੀਂ ਜੀਭ ਨੱਕ ਨਾਲ ਲਵਾ ਕੇ ਹਟਾਂਗੇ, ਇਹ ਤੋਂ ਪਿੱਛੇ ਅਸੀਂ ਨਹੀਂ ਪਿੱਛੇ ਹਟਣਾਗਾ। ਪਹਿਲਾਂ ਹੋਰ ਜਥੇਬੰਦੀਆਂ ਹੋਣੀਆਂ ਭੱਜ ਜਾਂਦੀਆਂ ਹੋਣੀਆਂ, ਪਰ ਅਸੀਂ ਨਹੀਂ ਭੱਜਾਂਗੇ। ਇਹਨੂੰ ਮੈਂ ਬਹੁਤ ਵਾਰੀ ਕਹਿਤਾ ਸੀ, ਪਿਆਰ ਨਾਲ ਵੀ ਕਿਹਾ, ਮੈਂ ਕਿਹਾ ਭਰਾ ਯਾਰਾ, ਤੇ ਸਾਡੇ ਬੰਦੇ ਦਾ ਰਾਤ ਇਹਨੇ ਫੋਨ ਵੀ ਭੰਨਿਆ, ਫੋਨ ਵੀ ਭੰਨਿਆ ਇਹਨੇ ਰਾਤ।
ਠੀਕ ਹੈ, ਧੰਨਵਾਦ। ਹਾਂਜੀ ਸਰ, ਜਿਹੜਾ ਤੁਹਾਡੇ ਤੋਂ ਚਾਰ ਹਜ਼ਾਰ ਰੁਪਏ ਤੁਸੀਂ ਕਹਿ ਰਹੇ ਹੋ ਲਿੱਤਾ ਹੈ, ਉਹ ਕਿਸ ਪ੍ਰਕਾਰ ਦਾ ਲਿੱਤਾ ਗਿਆ ਹੈ ਜੀ?
ਉਹ ਮੋਟਰ ਤੇ ਉਹ ਅੱਡੇ ਤੇ ਗਿਆ ਸੀਗਾ, ਪਿੰਡ ਖੇਤ ਨੂੰ ਚੱਲਿਆ ਸੀਗਾ, ਖੇਤੋਂ ਜੇ ਜਾਣ ਲੱਗਾ ਤੇ ਉੱਥੇ ਰੋਕ ਲਿਆ ਮੈਨੂੰ। ਮੈਨੂੰ ਕਹਿੰਦਾ ਵੀ ਇਹਦਾ ਕਾਗਜ਼ ਪੱਤਰ ਲਿਆ, ਤੇ ਕਾਗਜ਼ ਪੱਤਰ ਮੇਰੇ ਕੋਲ ਉਸ ਟਾਈਮ ਹੈ ਨਹੀਂ ਸੀਗੇ, ਕਿਉਂ ਘਰੋਂ ਤਾਂ ਮੈਂ ਗਿਆ ਸੀਗਾ, ਖੇਤ ਨੂੰ ਜਦ ਚੱਲਿਆ ਸੀਗਾ। ਮੁੜ ਕੇ ਤੇ ਉੱਥੇ ਦਸ ਕੁ ਮਿੰਟ ਰੋਕਿਆ ਇਹਨਾਂ ਨੇ ਮੋਟਰਸਾਈਕਲ, ਮੁੜ ਕੇ ਤੇ ਚੌਂਕੀ ਲਿਆਈ। ਚੌਂਕੀ ਲਿਆ ਕੇ ਕਹਿੰਦਾ ਚਾ ਪੰਜ ਹਜ਼ਾਰ ਰੁਪਇਆ ਦੇ ਜਾ ਮੈਨੂੰ ਕਹਿੰਦਾ। ਮੈਂ ਕਿਹਾ ਨਹੀਂ, ਨਿਬੇੜ ਲਾ, ਬੰਦੇ ਲਿਆਂਦੇ, ਮੈਂ ਫਾੜ ਕੇ ਨਿਬੇੜਿਆ, ਚਾਰ ਹਜ਼ਾਰ ਰੁਪਇਆ ਦੇ ਕੇ ਤੇ ਫਿਰ ਮੋਟਰਸਾਈਕਲ ਲੈ ਗਿਆ। ਸਾਰੇ ਕਾਗਜ਼ ਮੇਰੇ ਕੋਲ ਪੂਰੇ ਆ ਤੇ ਕ- ਲਾਇਸੈਂਸ ਵੀ ਹੈਗਾ ਤੇ ਕਾਪੀ ਵੀ ਹੈਗੀ, ਸਾਰਾ ਕੁਝ ਹੀ ਹੈਗਾ।
ਨੰਬਰ ਕੀ ਹੈ ਜੀ?
ਉਹ ਆਵੇ ਖੜਾ ਆਵੇ, ਲਾਇਸੈਂਸ ਵੀ ਸੀਗਾ ਤੇ ਕਾਪੀ ਵੀ ਸੀਗੀ ਆ, ਤਾਂ ਵੀ ਨਹੀਂ ਛੱਡਿਆ ਇਹਨੇ ਮੋਟਰਸਾਈਕਲ ਮੇਰਾ। ਨਾ ਨੰਬਰ ਪਲੇਟ ਵੀ ਲੱਗੀ ਆ, ਸਾਰਾ ਕੁਝ ਸਰਕਾਰੀ ਲੱਗਿਆ ਹੋਇਆ ਇਹਦਾ।
ਹਾਂਜੀ ਵੀਰੇ, ਤੁਹਾਡੇ ਨਾਲ ਕੀ ਹਾਦਸਾ ਵਾਪਰਿਆ ਜੀ?
ਰਾਤ ਇਹਨਾਂ ਹੀ ਮੇਰਾ ਮੇਰਾ ਮੋਟਰਸਾਈਕਲ ਰੋਕਿਆ ਜੀ ਕੱਟ ਤੇ। ਮੈਂ ਆਖਿਆ ਜੀ ਮੈਂ ਖੇਤੋਂ ਆਇਆ ਤੇ ਖੇਤ ਹੀ ਜਾਣਾ ਦਵਾਈ ਲੈ ਕੇ। ਇਹਨੇ ਮੈਂ ਫੋਨ ਲਾਉਣ ਲੱਗਾ, ਇਹਨੇ ਮੇਰਾ ਫੋਨ ਫ- ਫੜ ਕੇ ਸੜਕ ਤੇ ਠੋਕਿਆ, ਨਾਲੇ ਮੇਰਾ ਮੋਟਰਸਾਈਕਲ ਬੰਦ ਕਰ ਲਿਆ।
ਠੀਕ, ਤੇ ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ ਫੋਨ ਦਾ ਜੀ?
ਫੋਨ ਜਮਾ ਬਣ ਚੁੱਕਿਆ ਜੀ।
ਕਿੰਨੇ ਦਾ ਫੋਨ ਹੋਊਗਾ?
ਫੋਨ ਇਹ ਮੈਂ ਸਤਾਰਾਂ ਹਜ਼ਾਰ ਦਾ ਲਿਆ ਸੀਗਾ ਜੀ।
ਪੈ- ਪੈਸਿਆਂ ਦੀ ਡਿਮਾਂਡ ਕੋਈ
ਨਹੀਂ, ਪੈਸਿਆਂ ਦੀ ਰਾਤ ਕੋਈ ਨਹੀਂ ਕੀਤੀ ਜੀ। ਮੌਕੇ ਤੇ ਪ੍ਰਧਾਨ ਸਾਹਿਬ ਆ ਗਏ ਸੀਗੇ ਸਾਡੇ ਬਰਗਾੜੀ ਦੇ ਜੀ, ਅੰਮ੍ਰਿਤਪਾਲ, ਤੇ ਮੁੜ ਕੇ ਕੁਛ ਨਹੀਂ ਕੀਤੇ।
ਹੁਣ ਜਿਹੜਾ ਤੁਸੀਂ ਧਰਨਾ ਲਗਾ ਰਹੇ ਹੋ, ਉਹ ਕਿੰਨੇ ਟਾਈਮ ਤੱਕ ਰਹੇਗਾ ਜੀ?
ਇਹ ਜੀ ਅਸੀਂ ਜ਼ਿਲ੍ਹਾ ਕਮੇਟੀ ਨੂੰ ਫੋਨ ਕੀਤਾ ਹੁਣ, ਉਹ ਸਾਨੂੰ ਦੱਸਦੀ ਹੈ ਅਸੀਂ ਕੀ ਐਕਸ਼ਨ ਕਰਨਾ ਅਜੇ, ਠੀਕ ਹੈ ਕਿ ਨਹੀਂ? ਹਾਂਜੀ ਹਾਂਜੀ।
ਜਿਹੜਾ ਇਹ ਧਰਨਾ ਲਗਾਇਆ ਜਾ ਰਿਹਾ ਹੈ ਕਿਸਾਨਾਂ ਦੁਆਰਾ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ ਚਾਹੋਗੇ ਕੀ ਬਿਆਨ ਕਰਨਾ ਚਾਹੋਗੇ ਜੀ?
ਸਾਡੇ ਸੀਨੀਅਰ ਅਫਸਰਾਂ ਵੱਲੋਂ ਕੱਲ ਸਪੈਸ਼ਲ ਨਾਕਾਬੰਦੀ ਆਈ ਸੀਗੀ, ਉਨ- ਅਸੀਂ ਨਾਕਾ ਚੌਂਕ ਚ ਲਾਇਆ ਸੀ। ਉਸ ਦੌਰਾਨ ਅਸੀਂ ਚਲਾਨ ਕੱਟਦੇ ਪਏ ਸੀਗੇ ਤੇ ਇਹ 'ਚ ਇਹ ਉਸ ਇੱਕ ਚਲਾਨ ਨੂੰ ਲੈ ਕੇ ਇਹ ਆ ਆ ਕੇ ਅੱਜ ਇਹ ਕਹਿੰਦੇ ਵੀ ਇਹ ਚਲਾਨ ਕਿਉਂ ਕੱਟਿਆ ਗਿਆ ਹੈ, ਤੇ ਇਹ ਉਸ ਕਰਕੇ ਲਾ
ਜਿਵੇਂ ਹੁਣ ਇਹ ਕਹਿ ਰਹੇ ਨੇ ਵੀ ਤੁਹਾਨੂੰ ਇਹਨਾਂ ਨੂੰ ਬਿਲਕੁਲ ਹੀ ਸਮਾਂ ਨਹੀਂ ਦਿੱਤਾ ਗਿਆ, ਕੀ ਇਹ ਗੱਲ ਸੱਚ ਹੈ ਵੀ ਤੁਸੀਂ ਸਮਾਂ ਨਹੀਂ ਦਿੱਤਾ ਇਹਨਾਂ ਨੂੰ ਆਪਣਾ ਕੋਈ ਡਾਕੂਮੈਂਟ ਲਿਆਉਣ ਵਾਸਤੇ ਚਲਾਨ ਕੱਟਣ ਤੋਂ ਪਹਿਲਾਂ ਜੀ?
ਚਲਾਨ ਕੱਟਣ ਦੇ ਵਾਸਤੇ ਇਹਨਾਂ ਨੂੰ ਮੈਂ ਕਿਹਾ ਸੀ, ਮੈਂ ਕਿਹਾ ਮੰਗਾ ਲਓ ਤੁਸੀਂ। ਇਹਨਾਂ ਨੂੰ ਤਾਂ ਮੈਂ ਹੁਣ ਤੱਕ ਵੀ ਆਖਿਆ, ਮੈਂ ਕਿਹਾ ਤੁਸੀਂ ਹੁਣ ਵੀ ਜੇ ਹੈਗੇ ਤਾਂ ਵਿਖਾ ਦਿਓ। ਸਪਲੈਂਡਰ ਮੋਟਰਸਾਈਕਲ ਹੈ, ਸਪਲੈਂਡਰ ਮੋਟਰਸਾਈਕਲ ਬਿਲਕੁਲ ਚੋਰੀ ਦੇ ਬਹੁਤ ਜ਼ਿਆਦਾ ਆ ਰਹੇ ਆ, ਜਿਸ ਕਰਕੇ ਸਾਨੂੰ ਸ਼ੱਕ ਸੀ ਵੀ ਚੋਰੀ ਦਾ। ਅਸੀਂ ਆਖਿਆ ਵੀ ਕਾਗਜ਼ ਵੇਖੇ ਬਿਨਾਂ ਅਸੀਂ ਨਹੀਂ ਜਾਣ ਦੇ ਸਕਦੇ।
ਠੀਕ ਹੈ ਜੀ, ਧੰਨਵਾਦ ਜੀ।
ਬਰਗਾੜੀ ਮਰਦਾਬਾਦ, ਮਰਦਾਬਾਦ! ਬਰਗਾੜੀ ਵਾਲਾ ਚੌਂਕੀ ਇੰਚਾਰਜ ਗੁਰਮੇਜ ਮਰਦਾਬਾਦ! ਆ ਜਾ ਹੁਣ ਇੱਥੇ ਕੀ ਹੋਇਆ? ਆ ਵੇਖੋ, ਚਾਰ ਹਜ਼ਾਰ ਰੁਪਈਆ ਲੈ ਕੇ ਮੋਟਰਸਾਈਕਲ ਛੱਡਿਆ ਪਰਸੋਂ, ਕਾਗਜ਼ ਪੱਤਰ ਸਾਰੇ ਫਰੀ ਆ।
ਰਸੀਦ ਦਿੱਤੀ ਕੋਈ?
ਰਸੀਦ ਦਿੱਤੀ ਇਹਨੂੰ ਕੋਈ?
ਮੈਨੂੰ ਕੋਈ ਵੀ ਇਹਨਾਂ ਨੇ
ਕਾਹਦਾ ਮੋਟਰਸਾਈਕਲ ਫੜਿਆ ਦਾ ਪਰਸੋਂ ਫੜਿਆ ਚਾਰ ਹਜ਼ਾਰ ਰੁਪਈਆ ਦੇ।
ਪਰਸੋਂ ਫੜਿਆ। ਇਹ ਕੈਮਰੇ ਵੀ ਅਸੀਂ ਬੇਨਤੀ ਵੀ ਕਰੀ ਸੀ ਇੰਚਾਰਜ ਸਾਹਿਬ ਨੂੰ।
ਹਾਂਜੀ ਸਰ, ਜੋ ਮੀਟਿੰਗ ਹੋਈ ਕਿਸਾਨ ਯੂਨੀਅਨ ਦਾ ਤੇ ਤੁਹਾਡੇ ਵਿੱਚ, ਉਸ ਦਾ ਕੀ ਨਤੀਜਾ ਨਿਕਲਿਆ ਜੀ?
ਕੱਲ੍ਹ ਇੱਕੀ ਤਰੀਕ ਨੂੰ ਸ਼ਾਮ ਨੂੰ ਪੰਜ ਵਜੇ ਤੋਂ ਨੌਂ ਵਜੇ ਤੱਕ ਸੀਨੀਅਰ ਅਫਸਰਾਂ ਵੱਲੋਂ ਜਿਹੜਾ ਸਪੈਸ਼ਲ ਨਾਕਾਬੰਦੀ ਕਰਾਈ ਗਈ ਸੀ ਟੂ ਵੀਲਰਾਂ ਦੀ, ਜਿਸ ਦੇ ਸੰਬੰਧ ਵਿੱਚ ਸਾਡੇ ਚੌਕੀ ਇੰਚਾਰਜ ਗੁਰਮੇਜ ਸਿੰਘ ਨੇ ਨਾਕਾ ਲਾਇਆ ਸੀ ਚੌਂਕ 'ਚ। ਦੌਰਾਨੇ ਨਾਕਾਬੰਦੀ ਉਹਨਾਂ ਨੇ ਇੱਕ ਮੋਟਰਸਾਈਕਲ ਘੇਰਿਆ, ਜਿਹਦੇ ਕੋਲ ਜਿਹੜਾ ਹੈ ਇੱਕ ਫੇਕ ਆਰਸੀ ਮਿਲੀ ਸੀ, ਜਿਹਦੇ ਵਾਸਤੇ ਉਹਦਾ ਮੋਟਰਸਾਈਕਲ ਜਿਹੜਾ ਦੋ ਸੌ ਸੱਤ ਐਮਬੀ ਐਕਟ ਦੇ ਵਿੱਚ ਜਿਹੜਾ ਅਹ, ਬੰਦ ਕੀਤਾ ਸੀ। ਆਰਸੀ ਜਿਹੜੀ ਆ, ਉਹਦੇ ਬਾਰੇ ਪਤਾ ਕਰ ਰਹੇ ਹਾਂ। ਉਹਨਾਂ ਸਾਨੂੰ ਅੱਜ ਆਰਸੀ ਲਿਆ ਕੇ ਦਿੱਤੀ ਆ, ਪਰ ਇਹ ਆਰਸੀ ਤੋਂ ਲੱਗਦਾ ਹੈ ਕਿ ਮੋਟਰਸਾਈਕਲ ਜਿਹੜਾ ਹੈਗਾ ਇਹ ਤਖਣਵਾਲ ਮਾਜਰਾ ਗੁ- ਅਹ, ਫਤਿਹਗੜ੍ਹ ਸਾਹਿਬ ਦਾ ਹੈ।